ਸਾਰੀਆਂ ਗੱਲਾਂ ਮੇਰੇ ਕੋਲੋਂ ਨਾ ਨਾ ਬੁਲਾਓ। ਮੇਰੇ ਤੇ ਤੇ ਅੱਗੇ ਬਾਬਿਆਂ ਨੇ ਬੜੇ ਕੇਸ ਕੀਤੇ ਆ, ਮੈਂ ਤਾਂ ਕੇਸੋ ਕੇਸੀ ਹੋਇਆ ਪਿਆ, ਪਰ ਮੈਂ ਪਰਵਾਹ ਨਹੀਂ ਕਰਦਾ ਜੀ। ਆਖਰੀ ਦਮ ਤੱਕ ਲੜਾਂਗਾ। ਜਦੋਂ ਆਖਰੀ ਸਾਹ ਆਊਗਾ ਨਾ, ਇਸ ਰਗ ਚੋਂ ਆਖਰੀ ਸਾਹ ਨਿਕਲੂਗਾ, ਉਦੋਂ ਆਖਰੀ ਸਾਹ 'ਚ ਵੀ ਗੁਰੂ ਦੀ ਵਿਚਾਰ ਨਿਕਲੂਗੀ। ਦੁੱਧ ਵਿੱਚ ਘਿਓ ਮੌਜੂਦ ਸੀ, ਲੱਕੜ ਵਿੱਚ ਦਰਵਾਜ਼ਾ ਮੌਜੂਦ ਸੀ, ਸਿਆਣਪ ਨਾਲ ਉਹਦੇ ਵਿੱਚੋਂ ਪ੍ਰਗਟ ਕਰ ਲਿਆ। ਸਗਲ ਬਨਸਪਤ ਮੈਂ ਬੈਸੰਤਰ, ਜਿਵੇਂ ਹਰ ਲੱਕੜ ਵਿੱਚ ਅੱਗ ਹੈ, ਸਗਲ ਦੂਧ ਮੈਂ ਕੀਆ, ਜਿਵੇਂ ਦੁੱਧ ਵਿੱਚ ਘਿਓ ਹੈ, ਇਦਾਂ ਹੀ ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆਂ। ਇਦਾਂ ਹੀ ਕੋਈ ਉੱਚਾ ਨੀਵਾਂ, ਪਰਮੇਸ਼ਰ ਦੀ ਜੋਤ ਸਾਰਿਆਂ ਵਿੱਚ ਬਰਾਬਰ ਹੈ। ਰੱਬ ਨੇ ਨਹੀਂ ਉੱਚਾ ਨੀਵਾਂ ਬਣਾਇਆ ਕਿਸੇ ਨੂੰ। ਇਹ ਊਚ ਨੀਚ, ਛੂਤ ਛਾਤ, ਜਾਤ ਪਾਤ, ਇਹ ਵਿਪਰ ਦੀ ਵੰਡ ਸੀ, ਜਿਸ ਵਿੱਚੋਂ ਅਜੇ ਤੱਕ ਆਪਾਂ ਨਿਕਲ ਨਹੀਂ ਪਾਏ। ਖੰਡੇ ਦੀ ਪੌਲ ਦਾ ਮਤਲਬ ਕੀ ਸੀ? ਅੰਮ੍ਰਿਤ ਦਾ ਕੀ ਮਤਲਬ ਸੀ? ਕਿ ਜਦੋਂ ਤੂੰ ਇਕੱਠਾ ਖੰਡੇ ਦੀ ਪੌਲ ਲਵੇਂ, ਅੰਮ੍ਰਿਤ ਛਕੇ ਇੱਕੇ ਬਾਟੇ ਵਿੱਚੋਂ। ਤੁਸੀਂ ਜਿੰਨਾ ਜਿੰਨੇ ਜਿਹੜੇ ਤੁਹਾਡੇ ਚੋਂ ਅੰਮ੍ਰਿਤਧਾਰੀ, ਤੁਹਾਨੂੰ ਪਤਾ ਹੋਏਗਾ, ਪੰਜ ਚੂਲੇ ਨੇਤਰਾਂ 'ਚ, ਪੰਜ ਕੇਸਾਂ 'ਚ, ਪੰਜ ਮੁਖ 'ਚ, ਜਿਹੜਾ ਬਾਅਦ ਦੇ ਵਿੱਚ ਸਾਰਾ ਅੰਮ੍ਰਿਤ ਖੰਡੇ ਦੀ ਪੌਲ ਤਿਆਰ ਹੁੰਦੀ ਆ, ਲਾਈਨ ਬਣਾ ਲਈ ਜਾਂਦੀ ਇੱਦਾਂ। ਜਿਹਨਾਂ ਨੇ ਤੁਹਾਡੇ ਚੋਂ ਅੰਮ੍ਰਿਤ ਛਕਿਆ ਪਤਾ ਹੋਣਾ। ਤੇ ਕੱਲੇ ਕੱਲੇ ਦੇ ਮੂੰਹ ਨੂੰ ਲਵਾਉਂਦੇ ਇੱਦਾਂ। ਤੇ ਜੇ ਬੰਦੇ ਨੂੰ ਘਿਰਨਾ ਆ ਜਾਏ, ਇੱਥੋਂ ਤੇ ਉਹਨੇ ਮੂੰਹ ਲਾਇਆ, ਇਹ ਫਲਾਣਿਆਂ ਦਾ ਮੁੰਡਾ ਤੇ ਨੀਵੀਂ ਜਾਤ ਦਾ, ਮੈਂ ਤੇ ਉੱਚੀ ਜਾਤ ਦਾ। ਇਹਦਾ ਮਤਲਬ ਜਿਸ ਵਾਸਤੇ ਗੁਰੂ ਸਾਹਿਬ ਨੇ ਖੰਡੇ ਦੀ ਪੌਲ ਤਿਆਰ ਕਰਾਈ ਸੀ, ਉਹ ਤੇ ਜਦੋਂ ਮਰੀ ਨਹੀਂ ਅੰਦਰੋਂ। ਸਮਝ ਆ ਗਈ? ਤੇ ਬਹੁਤੇ ਪੰਜਾਬ ਦੇ ਡੇਰੇਦਾਰਾਂ ਨੇ ਅੰਮ੍ਰਿਤ ਵੀ ਵੰਡ ਦਿੱਤੇ, ਬੀਬੀਆਂ ਨੂੰ ਵੱਖਰਾ ਤੇ ਬੰਦਿਆਂ ਨੂੰ, ਮਜ਼੍ਹਬੀ ਸਿੱਖਾਂ ਨੂੰ ਵੱਖਰਾ ਤੇ ਜੱਟਾਂ ਨੂੰ, ਉੱਚੀ ਬੋਲਿਓ ਜੀ, ਵੱਖਰਾ। ਤੇ ਜੇ ਕਿਸੇ ਨੇ ਕਿ ਪੁੱਛਣਾ ਹੋਇਆ ਬਾਬਾ ਕਿਹੜਾ, ਤੇ ਗੱਡੀ 'ਚ ਬਹਿਣ ਤੋਂ ਪਹਿਲਾਂ ਪੁੱਛ ਲਿਓ, ਹੋ ਸਕਦਾ ਇੱਥੇ ਵੀ ਆਉਂਦੇ ਹੋਣ ਉਹ। ਸਮਝ ਆ ਗਈ ਗੁਰੂ ਕੇ ਪਿਆਰਿਓ? ਇਹ ਸੇਮ ਉਹੋ ਹੀ ਹੈ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅੰਮ੍ਰਿਤ ਤਿਆਰ ਕੀਤਾ ਸੀ ਨਾ, ਖੰਡੇ ਦੀ ਪੌਲ, ਤੇ ਪਹਾੜੀ ਰਾਜੇ ਆਂਦੇ ਸਾਨੂੰ ਵੀ ਛਕਾਓ, ਇਕੱਠੇ ਹੋ ਕੇ ਆ ਗਏ, ਸਾਨੂੰ ਵੀ ਛਕਾਓ। ਮਹਾਰਾਜ ਕਹਿੰਦੇ ਛਕ ਲਓ, ਇਹਨਾਂ ਨਾਲ ਥੋੜ੍ਹਾ ਛਕਣਾ ਸੀ ਜਿਹੜੇ ਕੱਲ੍ਹ ਤੱਕ ਸਾਡੀਆਂ ਗੁਲਾਮੀਆਂ ਕਰਦੇ ਸੀ, ਸਾਨੂੰ ਵੱਖਰਾ ਤਿਆਰ ਕਰਕੇ ਛਕਾਓ। ਮਹਾਰਾਜ ਕਹਿੰਦੇ ਹੱਦ ਹੋ ਗਈ ਵੀ, ਇਹ ਵੱਖਰਾ ਵੱਖਰਾ ਜਿਹੜਾ ਕੰਮ ਸੀ ਇਹ ਤੇ ਇੱਕ ਕਰਨ ਵਾਸਤੇ ਅੰਮ੍ਰਿਤ ਤਿਆਰ ਕੀਤਾ, ਇਸੇ ਵਾਸਤੇ ਖੰਡੇ ਦੀ ਪੌਲ ਤਿਆਰ ਕੀਤੀ, ਤੁਸੀਂ ਫੇਰ ਕਹਿੰਦੇ ਸਾਨੂੰ ਵੱਖਰਾ ਛਕਾਓ। ਨਾਰਾਜ਼ ਹੋ ਕੇ ਚਲੇ ਗਏ। ਧਿਆਨ ਨਾਲ ਸੁਣਿਓ ਜੀ, ਉਹ ਗੁੱਸੇ ਹੋ ਕੇ ਚਲੇ ਗਏ। ਜੇ ਨਹੀਂ ਵੱਖਰਾ ਛਕਾਉਣਾ ਤੇ ਕੋਈ ਗੱਲ ਨਹੀਂ, ਪਰ ਜਾਣ ਲੱਗਿਆ ਇੱਕ ਗੱਲ ਕਹਿ ਗਏ ਉਹ, ਪਤਾ ਕਿਹੜੀ? ਕਹਿੰਦੇ ਇੱਕ ਵਕਤ ਆਏਗਾ ਅਸੀਂ ਰੂਪ ਧਾਰਨ ਕਰਕੇ ਤੁਹਾਡੇ ਵਿੱਚ ਵੜਾਂਗੇ, ਤੁਹਾਡੇ ਪੰਥ ਵਿੱਚ ਅਸੀਂ ਆਪਣੇ ਵੱਖਰੇ ਬਾਟੇ ਤਿਆਰ ਕਰਾਂਗੇ। ਹੁਣ ਨਹੀਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਜਾਤਾਂ ਦੇ ਆਧਾਰ ਤੋਂ ਵੱਖਰੇ ਵੱਖਰੇ ਅੰਮ੍ਰਿਤ ਛਕਾਇਆ ਕਰਾਂਗੇ। ਅੱਜ ਵੀ ਉਹੀ ਨੇ, ਅੰਦਾਜ਼ਾ ਹੁਣ ਆਪੇ ਲਾ ਕੇ ਵੇਖ ਲਓ, ਜਿਹੜੇ ਬੀਬੀਆਂ, ਬੰਦਿਆਂ, ਮਜ਼੍ਹਬੀ ਸਿੱਖਾਂ, ਜੱਟਾਂ ਨੂੰ ਵੱਖਰਾ ਛਕਾ ਲਿਆ, ਇਹ ਕੌਣ ਹੋਏ ਫਿਰ ਬੋਲ ਕੇ ਆਪੇ ਦੱਸਿਓ ਜੀ। ਸਾਰੀਆਂ ਗੱਲਾਂ ਮੇਰੇ ਕੋਲੋਂ ਨਾ ਨਾ ਬੁਲਾਓ।
ਮੇਰੇ ਤੇ ਤੇ ਅੱਗੇ ਬਾਬਿਆਂ ਨੇ ਬੜੇ ਕੇਸ ਕੀਤੇ ਆ, ਮੈਂ ਤਾਂ ਕੇਸੋ ਕੇਸੀ ਹੋਇਆ ਪਿਆ, ਪਰ ਮੈਂ ਪਰਵਾਹ ਨਹੀਂ ਕਰਦਾ ਜੀ। ਆਖਰੀ ਦਮ ਤੱਕ ਲੜਾਂਗਾ। ਜਦੋਂ ਆਖਰੀ ਸਾਹ ਆਊਗਾ ਨਾ, ਇਸ ਰਗ ਚੋਂ ਆਖਰੀ ਸਾਹ ਨਿਕਲੂਗਾ, ਐ ਉਦੋਂ ਆਖਰੀ ਸਾਹ 'ਚ ਵੀ ਗੁਰੂ ਦੀ ਵਿਚਾਰ ਨਿਕਲੂਗੀ। ਇਹ ਕੋਈ ਅੱਜ ਦੀ ਖੇਡ ਨਹੀਂ ਹੈਗੀ, ਇਹ ਕੋਈ ਇਟਲੀ ਪਹਿਲੀ ਵਾਰੀ, ਚਲੋ ਮੈਂ ਤੀਜੀ, ਤੀਜੀ ਵਾਰ ਆਇਆ ਭਾਈ ਮਨਜੀਤ ਸਿੰਘ ਜੀ। ਹਰ ਦੇਸ਼ ਵਿੱਚ ਇਹ, ਇਹ ਘੇਰਾ ਪਾਉਂਦੇ ਆ, ਮੈਨੂੰ ਰੌਲਾ ਪਾਉਂਦੇ ਆ। ਮੈਂ ਹੁਣ ਤੁਸੀਂ ਆਪੇ ਅੰਦਾਜ਼ਾ ਗੁੰਮਰਾਹ ਕਰਦੇ ਆ, ਤੁਸੀਂ ਭਰਾ ਮੇਰੇ ਬੈਠੇ ਜੇ, ਮੈਂ ਸ਼ਬਦ ਬਾਣੀ ਦਾ ਪੜ੍ਹਿਆ ਪਹਿਲਾਂ, ਰਾਗ ਦੱਸਿਆ, ਇੱਥੋਂ ਗੱਲ ਆਰੰਭ ਕੀਤੀ ਹੈ। ਆ ਲਾਈਵ ਸੁਣ ਰਹੇ ਜੇ, ਇੱਕ ਇੱਕ ਸ਼ਬਦ ਰਿਕਾਰਡਿੰਗ ਹੋ ਰਹੀ ਹੈ ਲਾਈਵ। ਤੁਹਾਨੂੰ ਜੇ ਇਹਦੇ ਬਾਣੀ ਦੀ ਵਿਚਾਰ ਚੋਂ ਇੱਕ ਵੀ ਗੱਲ ਗਲਤ ਲੱਗਦੀ ਤਾਂ ਸਾਨੂੰ ਪੁੱਛੋ ਆਣ ਕੇ। ਹਰ ਸਟੇਜ ਉੱਤੇ ਅੰਮ੍ਰਿਤ ਦੀ ਗੱਲ ਕਰੀਦੀ, ਖੰਡੇ ਦੀ ਪਾ, ਜਿਹੜੇ ਬਾਟੇ ਵੱਖਰੇ ਵੱਖਰੇ ਚੱਕੀ ਫਿਰਦੇ, ਜਿਹੜੇ ਲੰਗ-, ਪੰਗਤ ਵਿੱਚ ਬਹਿ ਕੇ ਲੰਗਰ ਵੀ ਛਕਣ ਨੂੰ ਤਿਆਰ ਨਹੀਂ, ਪੁੱਛੋਗੇ ਕਦੀ ਹਿੰਮਤ ਕਰਕੇ ਉਹਨਾਂ ਨੂੰ? ਹਿੰਮਤ ਹੈ ਉਹਨਾਂ ਨੂੰ ਪੁੱਛਣ ਦੀ? ਜਿਹੜੇ ਤੁਹਾਡੇ ਟੱਬਰਾਂ ਨੂੰ ਕਹਿੰਦੇ ਆ ਤੁਹਾਡੇ ਹੱਥ ਦਾ ਨਹੀਂ ਖਾਣਾ ਅਸੀਂ, ਤੁਹਾਡੇ ਪਰਿਵਾਰ ਦੇ ਹੱਥ ਦਾ ਥੋੜ੍ਹਾ ਖਾਣਾ, ਸਾਡੇ ਆਪਣੇ ਸੇਵਕ ਤਿਆਰ ਕਰਨਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਨਾਨਕ ਸਾਹਿਬ ਮਹਾਰਾਜ ਕਿਸੇ ਦੇ ਘਰ ਗਏ ਹੋਣ ਤੇ ਕਹਿੰਦੇ ਹੋਣਗੇ ਭਾਈ ਅਸੀਂ ਤੁਹਾਡੇ ਘਰ ਦਾ ਖਾਣਾ। ਭਾਈ ਲਾਲੋ ਦੇ ਘਰ ਦਾ ਛਕਿਆ ਪ੍ਰਸ਼ਾਦਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ। ਤੇ ਭਾਈ ਲਾਲੋ ਨੂੰ ਪਹਿਲੀ ਵਾਰ ਲੱਗਾ ਮੈਨੂੰ ਕਿਸੇ ਨੇ ਭਾਈ ਕਹਿ ਕੇ ਬੁਲਾਇਆ, ਮੈਂ ਤੇ ਦਰਵਾਜ਼ਾ ਨਹੀਂ ਸੀ ਖੋਲ੍ਹਦਾ ਕਿਉਂਕਿ ਬਹੁਤੇ ਲੋਕ ਤੇ ਮੇਰੇ ਤੋਂ ਨਫ਼ਰਤ ਕਰਦੇ ਸੀ। ਪਹਿਲੀ ਧਰਮਸ਼ਾਲ ਜਿਹਨੂੰ ਅੱਜ ਅਸੀਂ ਗੁਰਦੁਆਰਾ ਸਾਹਿਬ ਕਹਿੰਦੇ, ਪਹਿਲੀ ਧਰਮਸ਼ਾਲ ਐਮਨਾਬਾਦ ਦੀ ਧਰਤੀ ਤੇ ਭਾਈ ਲਾਲੋ ਦੇ ਘਰ ਮਹਾਰਾਜ ਨੇ ਆਰੰਭ ਕੀਤੀ ਸੀ। ਉਹਦੇ ਘਰ ਨੂੰ ਪ੍ਰਚਾਰ ਦਾ ਸੈਂਟਰ ਬਣਾਇਆ ਮਹਾਰਾਜ ਨੇ। ਵੱਡੇ ਵੱਡੇ ਕਿਲ੍ਹੇ ਸੁੱਟੇ ਮਹਾਰਾਜ ਨੇ। ਸਮਾਓ ਪਿੰਡ ਸਮਾਣੇ ਮਾਨਸਾ ਦੇ ਜ਼ਿਲ੍ਹੇ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ ਇੱਕ ਸਮਾਓ ਪਿੰਡ ਹੈ ਜੀ। ਤੁਹਾਡੇ ਵਿੱਚ ਉਸ ਇਲਾਕੇ ਦਾ ਕੋਈ ਵੀਰ ਹੋਏਗਾ, ਅਸੀਂ ਉਸ ਪਿੰਡ ਦੇ ਬਿਲਕੁਲ ਲਾਗੇ ਹੁੰਦੀ ਅਰਕੀ ਲੰਘੇ ਸਮਾਗਮ ਕਰਨ ਗਏ। ਸਮਾਓ ਪਿੰਡ ਦੀ ਹਿਸਟਰੀ ਤੇ ਬਹੁਤ ਵਾਰ ਪੜ੍ਹੀ ਸੀ, ਪਰ ਲੰਘਣ ਦਾ ਮੌਕਾ ਪਹਿਲੀ ਵਾਰ ਮਿਲਿਆ। ਮਾਲਵੇ ਦੇ ਵਿੱਚ ਇੱਕ ਪਿੰਡ ਆ ਸਮਾਓ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਪ੍ਰਚਾਰ, ਗੁਰੂ ਨਾਨਕ ਸਾਹਿਬ ਜੀ ਨੇ ਸਭ ਤੋਂ ਵੱਧ ਪ੍ਰਚਾਰ ਦੌਰੇ ਕੀਤੇ ਜੀ ਆਪਣੇ ਜੀਵਨ ਕਾਲ 'ਚ, ਸਭ ਤੋਂ ਵੱਧ ਮਹਾਰਾਜ ਨੇ ਪ੍ਰਚਾਰ ਦੌਰੇ ਕੀਤੇ। ਉਹਨਾਂ ਤੋਂ ਬਾਅਦ ਜੇ ਕਿਸੇ ਹੋਰ ਗੁਰੂ ਵਿਅਕਤੀ ਨੇ ਪ੍ਰਚਾਰ ਦੌਰੇ ਕੀਤੇ ਤੇ ਉਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸਨ।